ਸਤਿ ਸ੍ਰੀ ਅਕਾਲ ਦੋਸਤੋ, ਜਿਹੜੀ ਅੱਜ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਨਾ ਯਾਰ, ਬੇਹੱਦ ਨਾ ਦੁੱਖ ਵਾਲੀ ਗੱਲ ਆ, ਕਿਉਂਕਿ ਸਾਡੇ ਹੀ ਸ਼ਹਿਰ ਦੇ ਆ ਉਹ ਡਾਕਟਰ ਹਰਮਨ ਜੀਰਾ। ਯਾਰ ਬੰਦਾ ਨਾ ਬਹੁਤ ਜ਼ਿਆਦਾ ਠੱਗੀਆਂ ਮਾਰਨ ਵਾਲੇ ਬੰਦਿਆਂ 'ਤੇ ਨੱਥ ਇੱਕ ਹਿਸਾਬ ਦੀ ਪਾ ਰਿਹਾ ਸੀਗਾ, ਉਹਨਾਂ ਦੇ ਜਿਹੜੇ ਕਾਲੇ ਚਿੱਠੇ ਉਹਨਾਂ ਨੂੰ ਸਾਹਮਣੇ ਲਿਆ ਰਿਹਾ ਸੀਗਾ, ਅਤੇ ਕੀ ਹੋਰ ਹੋ ਰਿਹਾ ਕਿ ਉਸੇ ਨੂੰ ਹੀ ਮੈਂਟਲੀ ਹਰਾਸਮੈਂਟ ਦਾ ਸ਼ਿਕਾਰ ਕੀਤਾ ਜਾ ਰਿਹਾ। ਕਿੱਡੀ ਮਾੜੀ ਗੱਲ ਆ ਯਾਰ। ਸਰਕਾਰਾਂ ਹੁਣ ਸੁੱਤੀਆਂ ਪਈਆਂ ਯਾਰ, ਇਹ ਚੀਜ਼ ਦਾ ਪਤਾ ਨਹੀਂ ਲੱਗਦਾ ਗਾ ਵੀ ਯਾਰ ਜਿਹੜੀ ਡਾਕਟਰ ਬਾਹਰੋਂ ਬਾਹਰੋਂ ਦਵਾਈ ਲਿਖ ਕੇ ਦਿੰਦੇ ਹਜ਼ਾਰ ਹਜ਼ਾਰ ਰੁਪਏ ਦੀ, ਉਹ ਉੱਥੋਂ ਤਿੰਨ ਸੌ ਰੁਪਏ ਦੀ ਮਿਲ ਜਾਂਦੀ ਆ, ਉਹਦਾ ਕਿਸੇ ਨੂੰ ਨਹੀਂ ਪਤਾ ਲੱਗਦਾ ਅੱਜ। ਗਲਤ ਗੱਲ ਆ। ਅੱਜ ਆਪਾਂ ਨੂੰ ਇਹਨਾਂ ਦੇ ਨਾਲ ਖੜ੍ਹਨ ਦੀ ਲੋੜ ਆ, ਉਹਨਾਂ ਦੀ ਸਪੋਰਟ ਦੀ ਲੋੜ ਆ। ਇਹ ਢਾਈ ਕੁ ਮਿੰਟ ਦੀ ਵੀਡੀਓ ਆ, ਪਰ ਵੀਡੀਓ 'ਚ ਗੱਲਾਂ ਦਿਲ ਪਚੀਸ ਦੇਣ ਵਾਲੀਆਂ ਕੀਤੀਆਂ ਡਾਕਟਰ ਸਾਹਿਬ ਨੇ। ਪਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਚੜ੍ਹਦੀ ਕਲਾ 'ਚ ਰਹੋ, ਜਿਉਂਦੇ ਵਸਦੇ ਰਹੋ।
ਸਤਿ ਸ਼੍ਰੀ ਅਕਾਲ ਸਾਥੀਓ। ਸਾਥੀਓ, ਤੁਹਾਡੀ ਆਵਾਜ਼ ਤਾਂ ਮੈਂ ਬਣਦਾ ਆ ਰਿਹਾ ਹਾਂ, ਪਰ ਜਿਹੜਾ ਮਹਿਕਮਾ ਹੈ, ਜਿਹੜੇ ਸਾਡੇ ਅਫਸਰ ਆ, ਉਹ ਜਿਉਣ ਨਹੀਂ ਦੇ ਰਹੇ। ਸੋ ਮੈਂ ਪਹਿਲਾਂ ਵੀ ਬੜੇ ਵਾਰੀ ਤੁਹਾਡੀ ਮਦਦ ਮੰਗੀ ਸੀਗੀ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਾ ਹਾਂ ਜੋ ਮੈਂ ਇਹਨਾਂ ਡਾਕਟਰਾਂ ਬਾਰੇ। ਸੋ ਕਿਰਪਾ ਕਰਕੇ ਆ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੱਥੇ ਵੀ ਕਰ ਸਕਦੇ ਆ। ਬੜਾ ਦੁਖੀ ਮਨ ਆ ਯਾਰ, ਸਾਰੇ ਡਾਕਟਰਾਂ 'ਚ ਹਰਾਸ ਕਰਦੇ ਆ, ਇਹ ਜਾਣ ਬੁੱਝ ਕੇ ਕਰਦੇ ਆ। ਕਿਉਂ ਕਰਦੇ ਆ? ਕਿਉਂਕਿ ਮੈਂ ਆਵਾਜ਼ ਬਣਦਾ ਏ ਪੰਜਾਬ ਦੇ ਲੋਕਾਂ ਦੀ, ਆਵਾਜ਼ ਚੱਕਦਾ ਏ। ਯਾਰ ਹੁਣ ਤਾਂ ਮਨ ਇਹ ਕਰਦਾ ਵੀ ਸਾਲੀ ਸਰਕਾਰੀ ਨੌਕਰੀ ਛੱਡ ਹੀ ਦੇਣੀ ਚਾਹੀਦੀ ਆ। ਹੁਣ ਅੱਜ ਵੀ ਸਾਡੀ ਮੀਟਿੰਗ ਸੀਗੀ, ਹੁਣੇ ਸਿਵਲ ਸਰਜਨ ਵੀ ਸਾਡੀ ਮੈਡਮ ਉੱਥੇ ਆਈ ਆ ਤੇ ਨਾਲ ਹੋਰ ਵੀ ਅਫਸਰ ਸੀ, ਉਹਨਾਂ ਦੀਆਂ ਜਿਹੜੀਆਂ ਲੇਡੀਜ਼ ਇੱਕ ਦੋ ਹੈਗੀਆਂ, ਤੇ ਸਾਰੇ ਬਾਕੀ ਡਾਕਟਰਾਂ ਨੂੰ ਛੱਡ ਕੇ ਮੈਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਏ। ਅਜਿਹਾ ਮੈਂ ਕੀ ਗੁਨਾਹ ਕਰ ਰਿਹਾ ਏ? ਤੇਰੀ ਇੱਧਰ ਡਿਊਟੀ ਲਾ ਦਾਂਗੇ, ਤੇਰੀ ਉੱਧਰ ਲਾ ਦਾਂਗੇ, ਫਿਰ ਅਜਿਹੀਆਂ ਗੱਲਾਂ ਕਰਕੇ ਇੰਨਾ ਮੈਂਟਲੀ ਹਰਾਸ ਕਰ ਰਹੇ ਆ। ਸੋ ਸੀਐਮ ਸਾਹਿਬ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਏ, ਜਾਂ ਤਾਂ ਮੈਨੂੰ ਨੌਕਰੀ ਚੋਂ ਕੱਢ ਹੀ ਦਿੱਤਾ ਜਾਵੇ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਚੋਰੀਆਂ ਠੱਗੀਆਂ ਮੇਰੇ ਤੋਂ ਤਾਂ ਵੇਖੀਆਂ ਨਹੀਂ ਜਾਂਦੀਆਂ। ਮੈਂ ਤਾਂ ਆਵਾਜ਼ ਚੱਕਦਾ ਰਿਹਾ ਤੇ ਚੱਕਦਾ ਰਹੂੰਗਾ, ਤੇ ਜਾਂ ਮੈਨੂੰ ਚੁੱਪ ਕਰਕੇ ਨੌਕਰੀ ਕਰਨ ਦਿੱਤੀ ਜਾਵੇ। ਸੋ ਕਿਰਪਾ ਕਰਕੇ ਸਾਰਿਆਂ ਨੂੰ ਮੇਰੀ ਬੇਨਤੀ ਆ, ਆ ਵੀਡੀਓ ਦੇ ਸ਼ੁਰੂ 'ਚ ਵੀ ਮੈਂ ਵਿਖਾਇਆ, ਇਹ ਸਾਰੇ ਆਏ ਹੋਏ ਇੱਥੇ। ਮੈਂ ਤਾਂ ਇਹ ਮੀਟਿੰਗ ਛੱਡ ਕੇ ਜਾ ਰਿਹਾ, ਜੋ ਕਰਨਾ ਕਰ ਲਓ। ਤੇ ਕਿਰਪਾ ਕਰਕੇ ਆ ਵੀਡੀਓ ਸ਼ੇਅਰ ਕਰ ਦਿਓ, ਸਾਡੇ ਸੀਐਮ ਸਾਹਿਬ ਤੱਕ ਪਹੁੰਚਾ ਦਿਓ, ਸਿਹਤ ਮੰਤਰੀ ਸਾਹਿਬ ਤੱਕ ਪਹੁੰਚਾ ਦਿਓ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਐਂਡ ਡੇਲੀ ਜਿਹੜੀ ਇਹ ਮੈਂਟਲੀ ਹਰਾਸਮੈਂਟ ਕਰਦੇ ਆ, ਵਾਰ-ਵਾਰ ਹਸਪਤਾਲ ਆ ਕੇ ਚੈੱਕ ਕਰਦੇ ਆ, ਫਿਰ ਬਦਲੀ ਦੀਆਂ ਧਮਕੀਆਂ ਦਿੰਦੇ ਆ।
ਹੁਣ ਮੈਂ ਕਿੱਥੇ ਇੰਡੀਆ ਤੋਂ ਬਾਹਰ ਜਾ ਕੇ ਤਾਂ ਮੈਂ ਹੁਣ ਕਿਸੇ ਨੂੰ ਮਦਦ ਦੀ ਗੁਹਾਰ ਕਰ ਨਹੀਂ ਸਕਦਾ। ਮੈਂ ਪੰਜਾਬ 'ਚ ਨੌਕਰੀ ਕਰ ਰਿਹਾ, ਮੈਂ ਤੁਹਾਡੇ ਲੋਕਾਂ ਅੱਗੇ ਹੀ, ਤੁਸੀਂ ਦੇਖੋ ਸਰਕਾਰਾਂ ਬਣਾਈਆਂ ਤੁਸੀਂ, ਤੁਹਾਡੀ ਸਾਰੀ ਪਾਵਰ ਆ, ਤਾਂ ਕਰਕੇ ਮੈਂ ਤੁਹਾਨੂੰ ਹੀ ਕਹਿ ਰਿਹਾ। ਸੋ ਕਿਰਪਾ ਕਰਕੇ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਮੇਰੀ ਆਵਾਜ਼ ਸਟੇਟ ਤੱਕ ਪਹੁੰਚੇ ਤਾਂ ਜੋ ਮੈਨੂੰ ਇਨਸਾਫ ਮਿਲੇ। ਬਹੁਤ ਹਰਾਸਮੈਂਟ ਹੋ ਚੁੱਕੀ ਆ, ਮੈਂ ਹੋਰ ਨਹੀਂ ਝੱਲਣੀ। ਬਾਕੀ ਮੈਂ ਕੋਈ ਇੱਥੇ ਨਸ਼ਾ ਨਹੀਂ ਵੇਚ ਰਿਹਾ, ਚਿੱਟਾ ਨਹੀਂ ਵੇਚ ਰਿਹਾ, ਜਿਹੜਾ ਮੈਨੂੰ ਟਾਰਗੇਟ ਰੋਜ਼ਾਨਾ ਕੀਤਾ ਜਾ ਰਿਹਾ ਏ। ਬਾਕੀ ਡਾਕਟਰਾਂ ਵਾਂਗੂ ਮੈਂ ਵੀ ਕੰਮ ਹੀ ਕਰ ਰਿਹਾ ਏ, ਪਰ ਮੈਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਮੈਨੂੰ ਮੈਂਟਲੀ ਹਰਾਸ ਕੀਤਾ ਜਾ ਰਿਹਾ ਏ। ਸੋ ਕਿਰਪਾ ਕਰਕੇ ਆ ਮੇਰੀ ਵੀਡੀਓ ਨੂੰ ਉੱਪਰ ਤੱਕ ਪਹੁੰਚਾਓ। ਤੁਹਾਡਾ ਬਹੁਤ ਬਹੁਤ ਧੰਨਵਾਦ।